ਆਮ ਆਦਮੀ ਪਾਰਟੀ ਸਰਦਾਰ ਕੁਲਵੰਤ ਸਿੰਘ ਸਿੱਧੂ ਸਿੱਧੂ ਤੇ
ਕੋਈ ਅਣਗਹਿਲੀ ਹੋਈ, ਉਹ ਫਿਰ ਆਪਦਾ ਜ਼ਿੰਮੇਵਾਰ ਹੋਊਗਾ, ਠੀਕ ਆ।
ਫੰਕਸ਼ਨ ਪਹਿਲੇ ਲੱਗਿਆ ਸੀ, ਬੰਦ ਕਰਤਾ ਜੀ ਹੁਣ।
ਇਹ ਆਪਾਂ ਇੱਥੇ ਛੱਡੀ ਆਪਾਂ ਬਣਵਾਉਣਾ।
ਪਹਿਲੇ ਲੱਗਿਆ ਸਿੰਘ ਸਿੱਧੂ, ਸਰਦਾਰ ਕੁਲਵੰਤ ਸਿੰਘ ਸਿੱਧੂ।
ਸਫਾਈ ਮੁਹਿੰਮ ਦੇ ਤਹਿਤ MLA ਕੁਲਵੰਤ ਸਿੰਘ ਸਿੱਧੂ ਅੱਜ ਖੁਦ ਚਾਂਦੀ ਦਾ ਝਾੜੂ ਲੈ ਕੇ ਸੜਕ ਦੇ ਉੱਪਰ ਉਤਰੇ, ਜਿਹੜੀ ਇਲਾਕੇ ਦੀ ਜਿਹੜੀ ਸਫਾਈ ਹੈ ਉਹ ਕੀਤੀ ਜਾ ਰਹੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਸੋ ਸਿੱਧੂ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਅਗਰ ਕੋਈ ਡਿਊਟੀ ਤੋਂ ਸਹੀ ਤਰੀਕੇ ਨਾਲ ਨਹੀਂ ਕਰਦਾ ਤਾਂ ਉਹਨੂੰ ਜਿਹੜੀ ਚੇਤਾਵਨੀ ਉਹ ਵੀ ਦਿੱਤੀ ਗਈ। ਸੋ ਬਿਲਕੁਲ ਇਲਾਕੇ ਦੇ ਵਿੱਚ ਜਿਹੜਾ ਵਿਕਾਸ ਲਗਾਤਾਰ ਉਹ ਜਾਰੀ ਹੈ ਤੇ ਉਸ ਦੇ ਤਹਿਤ ਜੇ ਗੱਲ ਕਰੀਏ ਸਫਾਈ ਮੁਹਿੰਮ ਦੇ ਤਹਿਤ ਜਿਹੜੀ ਇਲਾਕੇ ਦੇ ਵਿੱਚ ਜਿਹੜੀ ਸਫਾਈ ਹੈ ਉਹ ਵੀ ਲਗਾਤਾਰ ਜਾਰੀ। ਸੋ ਬਿਲਕੁਲ ਸੁਰਿੰਦਰ ਕਲਿਆਣ ਜੀ ਵੀ ਬਿਲਕੁਲ ਨਾਲ ਨੇ ਤੇ ਜਿਹੜੇ ਇਲਾਕੇ ਦੇ ਸਹਿਯੋਗ ਦੇ ਨਾਲ ਜਿਹੜਾ ਇਸ ਜਗ੍ਹਾ ਦੇ ਉੱਪਰ ਸਫਾਈ ਕਰਮਚਾਰੀ ਪਹੁੰਚੇ ਹੈ। ਸੋ MLA ਕੁਲਵੰਤ ਸਿੰਘ ਸਿੱਧੂ ਜਿਹੜਾ ਆਪ ਖੁਦ ਝਾੜੂ ਲਗਾ ਰਹੇ। ਸੋ ਆਮ ਲੋਕਾਂ ਨੂੰ ਜਿਹੜੀ ਅਪੀਲ ਹੈ ਉਹ ਵੀ ਕੀਤੀ ਜਾ ਰਹੀ ਕਿ ਜਿਹੜੇ ਆਪ ਜਿਹੜਾ ਆਲਾ ਦੁਆਲਾ ਉਹ ਵੀ ਸਾਫ਼ ਰੱਖਿਆ ਜਾਵੇ, ਤਾਂ ਕਿ ਜੇ ਆਪਾਂ ਆਪਣੇ ਘਰ ਨੂੰ ਆਲੇ ਦੁਆਲਾ ਸਾਫ਼ ਰੱਖਾਂਗੇ, ਆਪਣਾ ਘਰ ਸਾਫ਼ ਰੱਖਾਂਗੇ, ਤਾਂ ਹੀ ਆਪਣਾ ਲੁਧਿਆਣਾ ਤੇ ਪੂਰਾ ਪੰਜਾਬ ਹੈ ਉਹ ਸਾਫ਼ ਹੋਵੇਗਾ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਜਿਹੜੇ MLA ਕੁਲਵੰਤ ਸਿੰਘ ਸਿੱਧੂ ਉਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਸੋ ਬਿਲਕੁਲ ਚਾਂਦੀ ਦੇ ਵਰਕ ਵਾਲਾ ਝਾੜੂ, ਸੋ MLA ਕੁਲਵੰਤ ਸਿੰਘ ਸਿੱਧੂ ਚਾਂਦੀ ਦੇ ਵਰਕ ਵਾਲਾ ਜਿਹੜਾ ਝਾੜੂ ਲੈ ਕੇ ਸੜਕ ਦੇ ਉੱਪਰ ਉਤਰੇ ਆ। ਸੋ ਬਿਲਕੁਲ ਜਿਹੜੀ ਆਮ ਲੋਕਾਂ ਨੂੰ ਜਿਹੜੀ ਅਪੀਲ ਹੈ ਉਹ ਵੀ ਕੀਤੀ ਜਾ ਰਹੀ, ਆਪਣਾ ਆਲਾ ਦੁਆਲਾ ਜਿਹੜਾ ਸਾਫ਼ ਹੈ ਉਹ ਰੱਖਿਆ ਜਾਵੇ ਤੇ ਜਿਹੜਾ ਇਲਾਕੇ ਦਾ ਵਿਕਾਸ ਉਹ ਕੀਤਾ ਜਾਵੇ, ਤਾਂ ਕਿ ਅਗਰ ਇਲਾਕੇ ਦਾ ਵਿਕਾਸ ਹੋਵੇਗਾ ਤਾਂ ਇਲਾਕੇ ਦੇ ਵਿਕਾਸ ਉਹ ਜਿਹੜਾ ਪੰਜਾਬ ਦਾ ਵਿਕਾਸ ਹੈ ਉਹ ਹੋਵੇਗਾ। ਸੋ ਬਿਲਕੁਲ ਸਿੱਧੂ ਸਾਹਿਬ ਨਾਲ ਹੈ, ਗੱਲਬਾਤ ਕਰ ਰਹੇ ਨੇ। ਸਿੱਧੂ ਸਾਹਿਬ, ਤੁਸੀਂ ਆਪ ਝਾੜੂ ਲੈ ਕੇ ਚਾਂਦੀ ਦੇ ਵਰਕ ਵਾਲਾ ਸੜਕ ਦੇ ਉੱਪਰ ਉਤਰੇ ਹੋ, ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜਾ ਸਾਡਾ ਝਾੜੂ ਹੈ, ਇਹ ਸਾਡਾ ਸਾਡੀ ਜਿੰਦ ਜਾਨ ਵੀ ਹੈ, ਸਾਡਾ ਚੁਣਾਵ ਚਿੰਨ੍ਹ ਵੀ ਹੈ।
ਜੀ ਜੀ
ਤੇ ਝਾੜੂ ਦੇ ਨਾਲ ਗੰਦਗੀ ਵੀ ਸਾਫ਼ ਹੁੰਦੀ ਹੈ, ਚਾਹੇ ਆਪਾਂ ਅੰਦਰਲੀ ਗੰਦਗੀ ਦੀ ਕਰੀਏ ਗੱਲ, ਬਾਹਰਲੀ ਦੀ ਗੰਦਗੀ ਦੀ ਕਰੀਏ, ਸਾਰੀ ਤਰ੍ਹਾਂ ਦੀ ਸਫਾਈ ਕਰਦਾ। ਤੇ ਮੇਰੇ ਮਨ 'ਚ ਭਾਵਨਾ ਆਈ ਸੀ ਵੀ ਇੱਕ ਇਹ ਮੈਸੇਜ ਦਿੱਤਾ ਜਾਵੇ, ਆ ਚਾਂਦੀ ਦਾ ਮੁੱਠਾ ਇੱਕ ਉੱਪਰ ਬਣਾਇਆ, ਇੱਕ ਇਹਨੂੰ ਸ਼ਿੰਗਾਰਨ ਵਾਸਤੇ ਇੱਥੇ ਇੱਕ ਕੜਾ ਬਣਾ ਕੇ ਪਾਇਆ ਗਿਆ।
ਤੇ ਕਾਰਨ ਕੀ ਹੈ ਜੀ ਚਾਂਦੀ ਦਾ ਮੁੱਠਾ ਬਣਾਤਾ?
ਇਹ ਇੱਕ ਮੈਸੇਜ ਆ ਵੀ ਅਸੀਂ ਇਹਨੂੰ ਪਿਆਰ ਕਰਦੇ ਹਾਂ, ਕਿਉਂਕਿ ਇਹ ਇਹਨਾਂ ਲੋਕਾਂ ਦਾ ਕਰਮ ਦਾ ਵੀ ਹਥਿਆਰ ਆ ਤੇ ਸਾਡੇ ਕਰਮ ਦਾ ਵੀ।
ਅੱਛਾ ਜੀ, ਤੁਸੀਂ ਬੜੀ ਵੱਡੀ ਗੱਲ ਕੀਤੀ ਜੀ, ਕਿਉਂਕਿ ਜੇ ਗੱਲ ਕਰੀਏ ਉਹ ਸਫਾਈ ਕਰਮਚਾਰੀ ਦੀ ਗੱਲ ਆਉਂਦੀ ਨਾ, ਕਹਿੰਦੇ ਹਾਂ ਵੀ ਇਹ ਛੋਟਾ ਕੰਮ ਹੈ, ਵੱਡਾ ਕੰਮ ਹੈ, ਲੋਕ ਵਿਚਰਾ ਕਰਦੇ ਆ।
ਨਾ ਨਾ ਨਾ, ਇਹ ਤਾਂ ਇਹ ਤਾਂ ਬਹੁਤ ਵੱਡਾ ਕੰਮ ਹੈ।
ਇਹ ਤੁਸੀਂ ਮਿਸਾਲ ਕਾਇਮ ਕਰਤੀ ਜੀ ਅੱਜ।
ਇਹ ਝਾੜੂ ਮੇਰੇ ਨਾਲ ਹੀ ਰਿਹਾ ਕਰੂਗਾ, ਜਿੱਥੇ ਵੀ ਦੇਖਣਾ ਅਸੀਂ ਉੱਥੇ ਇਹਦੇ ਨਾਲ ਝਾੜੂ ਫੇਰਾਂਗੇ।
ਵਾਹ ਜੀ ਵਾਹ। ਹੂੰ
ਤੇ ਇਹਦੇ ਨਾਲ ਇਹ ਆ ਵੀ ਇੱਕ ਲੋਕਾਂ ਨੂੰ ਮੈਸੇਜ ਆਊਗਾ। ਮੈਂ ਤਾਂ ਸਾਰਿਆਂ ਨੂੰ ਬੰਦਿਆਂ ਨੂੰ ਕਹਿੰਦਾ ਵੀ ਆਪਣਾ ਆਪਣਾ ਇਹ ਹਥਿਆਰ ਆ, ਇਹ ਕੋਲੇ ਰੱਖੀਏ ਤਾਂ ਕਿ ਗੰਦਗੀ ਵੀ ਜਿਹੜੀ ਸਾਫ਼ ਕਰੀਏ।
ਹੂੰ ਬਿਲਕੁਲ।
ਜੇ ਦੇਖੋ ਹੁਣ ਇੱਧਰ ਨੂੰ ਗਲੀ ਦੇਖਿਓ, ਹੁਣ ਪਹਿਲਾਂ ਦੇਖਣੀ ਸੀ ਤੇ ਆਹ ਜਗ੍ਹਾ ਪਹਿਲਾਂ ਦੇਖਣੀ ਸੀ ਤੇ ਅੱਜ ਹੁਣ ਦੇਖੋ, ਇਹ ਚੀਜ਼ ਦਾ ਫਰਕ ਪੈਂਦਾ।
ਤੇ ਹੁਣ ਦੇਖ ਲਈਏ।
ਜਦੋਂ ਆਪਾਂ ਤਨ ਮਨ ਨਾਲ ਇਹ ਸੇਵਾ ਕਰਾਂਗੇ, ਮੈਂ ਸਮਝਦਾ ਵੀ ਜਿੱਥੇ ਪਰਮਾਤਮਾ ਦੇ ਦਰਬਾਰ 'ਚ ਮਨ ਮਿਲਦਾ, ਉੱਥੇ ਇੱਥੇ ਜੀਵਨ ਦੇ ਵਿੱਚ ਵੀ ਮਨ ਮਿਲਦਾ ਜੀ।
ਅੱਛਾ ਸਿੱਧੂ ਸਾਹਿਬ, ਗੱਲ ਕਰੀਏ ਕਾਫੀ ਜਿਹੜਾ ਪਿਛੜਿਆ ਇਲਾਕਾ ਤੇ ਕਾਫੀ ਭੀੜੀਆਂ ਭੀੜੀਆਂ ਗਲੀਆਂ ਨੇ ਤੇ ਲੋਕ ਇਸ ਜਗ੍ਹਾ ਤੋਂ ਉੱਪਰ ਰਹਿੰਦੇ ਤੇ ਇਹ ਇਲਾਕੇ ਦਾ ਵਿਕਾਸ ਵੀ ਕੀਤਾ ਜਾਊਗਾ ਜੀ। ਮੇਨ ਜਿਹੜੀ ਗੇਟ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਇਹਨੂੰ ਦੇਖੋ, ਜਿਹੜੀ ਨਿਸ਼ਕਾਮ ਸਕੂਲ ਤੇ ਜਿਹੜੀ ਗੁੱਗਾ ਮਾੜੀ ਵਾਲੀ ਗਲੀ ਆ, ਉਹ ਮੇਰੇ ਚੋਣਾਂ ਤੋਂ ਪਹਿਲਾਂ ਇੱਥੇ ਉਹਦੀ ਇੰਨੀ ਬੁਰੀ ਹਾਲਤ ਸੀ ਵੀ ਉੱਥੋਂ ਦੀ ਲੰਘਣਾ ਮੁਸ਼ਕਲ ਸੀ।
ਜੀ
ਅੱਜ ਚੰਡੀਗੜ੍ਹ ਦੀਆਂ ਸੜਕਾਂ ਨੇ ਜਿਵੇਂ ਉਹੀ ਜਿਹੀ ਸੜਕ ਬਣੀ ਪਈ ਹੈ ਤੇ ਲੋਕਾਂ ਦੀ ਮੰਗ ਸੀ ਵੀ ਉਹ ਇੱਥੇ ਨਿਸ਼ਕਾਮ ਸਹੂਲਤ ਤੱਕ ਲਿਆਂਦੀ ਜਾਵੇ, ਤੇ ਕੱਲ੍ਹ ਉਹਦਾ ਮੇਰਾ ਉਦਘਾਟਨ ਵੀ ਰੱਖਿਆ ਹੋਇਆ, ਉਹਦਾ ਉਦਘਾਟਨ ਕਰਾਂਗੇ।
ਜੀ
ਲੋਕਾਂ ਨੂੰ ਜਿਹੜੇ ਅੰਬੇਦਕਰ ਦੇ ਨਗਰ ਦੇ ਸਪੈਸ਼ਲ ਲੋਕ, ਜਿਹੜੇ ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਮੇਰੀ ਰੂਹ ਇੱਥੇ ਰਹਿੰਦੀ ਹੈ, ਇਹਨਾਂ ਨੂੰ ਇੰਨਾ ਵਧੀਆ ਏਰੀਆ ਬਣਾ ਦੇਣਾ ਵੀ ਲੋਕ ਕਹਿਣਗੇ ਵਾਕਈ ਯਾਰ ਅਸੀਂ ਆਮ ਆਦਮੀ ਪਾਰਟੀ ਦਾ MLA ਚੁਣਿਆ ਸੀ, ਉਹਨੇ ਸਾਡਾ ਰਹਿਣ ਸਹਿਣ ਵੀ ਉੱਚਾ ਕਰਤਾ।
ਜੀ ਜੀ
ਤੇ ਲੋਕਾਂ ਨੂੰ ਇੱਕ ਮੈਸੇਜ ਵੀ ਜਾਊਗਾ ਜਿਹੜੇ ਸਮਝਦੇ ਵੀ ਅੰਬੇਦਕਰ ਨਗਰ ਦੇ ਲੋਕ ਬਕਾਊ ਨੇ, ਇਹ ਪੈਸਾ ਲੈ ਕੇ ਵੋਟ ਪਾਉਂਦੇ।
ਹੂੰ
ਮੈਂ ਕਹਿੰਦਾ ਤੁਹਾਡਾ ਕਹਿਣਾ ਹਜ਼ਾਰ ਪਰਸੈਂਟ ਗਲਤ ਹੈ। ਇਹ ਲੋਕ ਪਿਆਰ ਦੇ ਭੁੱਖੇ ਨੇ, ਪਿਆਰ ਨਾਲ ਵੋਟ ਪਾਉਂਦੇ ਨੇ, ਕਿਤੇ ਮੁੱਲ ਨਹੀਂ ਪਾਉਂਦੇ। ਪਾਰਟੀਆਂ ਨੇ ਦੇਖ ਲਿਆ ਨਾ, ਪੈਸੇ ਵੀ ਦਿੱਤੇ, ਸ਼ਰਾਬ ਵੀ ਦਿੱਤੀ, ਫਿਰ ਵੋਟ ਕਿਹਨੂੰ ਪਾਈ? ਵੋਟ ਪਾਈ ਝਾੜੂ ਨੂੰ। ਇਹਦਾ ਕੰਮ ਕਾਰਨ ਇਹ ਹੈ ਵੀ ਇਹ ਲੋਕ ਪਿਆਰ ਕਰਨ ਵਾਲੇ ਨੂੰ ਪਿਆਰ ਕਰਦੇ ਆ, ਜਿਹੜਾ ਬੰਦਾ ਇਹਨਾਂ ਨੂੰ ਕੀਮਤ ਲਾਉਣ ਦੀ ਕੋਸ਼ਿਸ਼ ਕਰਦਾ ਉਹਦੇ ਹੱਥ ਨਹੀਂ ਆਉਂਦੇ।
ਅੱਛਾ ਸਿੱਧੂ ਸਾਹਿਬ, ਗੱਲ ਕਰੀਏ ਅੱਜ ਜਿਹੜੇ ਸੁਖਬੀਰ ਸਿੰਘ ਬਾਦਲ ਹੈ ਉਹ ਵੀ ਲੁਧਿਆਣੇ ਪਹੁੰਚੇ ਸੀ। ਉਹਨਾਂ ਦਾ ਕਹਿਣਾ ਸੀ ਜਿਹੜੇ ਜਿਹੜੇ ਚੇਅਰਮੈਨੀਆਂ ਨੇ ਜਿਹੜੇ ਦਿੱਲੀ ਦੇ ਨੇ ਉਹਨਾਂ ਨੂੰ ਦਿੱਤੀ ਜਾਣੀ ਹੈ, ਪੰਜਾਬ ਦੇ ਜਿਹੜੇ ਜਿਹੜੇ ਹੈਗੇ ਨੇ ਲੋਕ ਉਹਨਾਂ ਨੂੰ ਚੇਅਰਮੈਨੀ ਵਾਪਸ ਲਈਆਂ ਜਾ ਰਹੀਆਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਕਿਹੜੇ ਤੋਂ ਵਾਪਸ ਲੈ ਲਈ?
ਹੂੰ
ਸੁਖਬੀਰ ਬਾਦਲ ਉਹਨਾਂ ਨੂੰ ਪੁੱਛੇ ਵੀ ਜਿਹੜੇ ਤੁਸੀਂ ਲਿਆ ਲਿਆ ਉਦੋਂ ਨਾਲ ਦਿੱਲੀ ਦਾ ਕੋਈ ਕਿਸੇ ਦਾ ਬੰਦਾ ਲਾਉਂਦੇ ਸੀ ਉਦੋਂ ਚੰਗੇ ਸੀ, ਜੇ ਕੋਈ ਸਾਡੇ ਸੰਗਠਨ ਦਾ ਕੋਈ ਬੰਦਾ ਲੱਗਿਆ ਮੈਂ ਸਮਝਦਾ ਵੀ ਕੋਈ ਮਾੜੀ ਗੱਲ ਨਹੀਂ।
ਹੂੰ ਜੀ।
ਜੇ ਉਹ ਸਾਡੀ ਕੰਮਾਂ ਕਾਰਾਂ ਦੀ ਜਿਹੜੀ ਹੈ ਦਿਸ਼ਾ ਨਿਰਦੇਸ਼ ਦਿੰਦੇ ਨੇ, ਕੰਮ ਸਾਨੂੰ ਦੱਸ ਕੇ ਕਰਾਉਂਦੇ ਨੇ। ਜਦੋਂ ਇਕੱਲਾ ਇੱਕ ਤੇ ਦੋ ਗਿਆਰਾਂ, ਜਦੋਂ ਉਹਦਾ ਦਾ ਦਿਮਾਗ ਨਾਲ ਲੱਗਦਾ, ਨਾਲ ਸਾਡਾ ਦਿਮਾਗ ਲੱਗੂਗਾ, ਮੈਂ ਸਮਝਦਾ ਵੀ ਕੰਮ ਵਧੀਆ ਹੀ ਹੋਊਗਾ, ਮਾੜਾ ਨਹੀਂ ਹੁੰਦਾ। ਬਾਦਲ ਸਾਹਿਬ ਜਦੋਂ ਤੁਹਾਡਾ ਟਾਈਮ ਸੀ ਤੁਸੀਂ ਆਪਦੇ ਹਿਸਾਬ ਨਾਲ ਬਥੇਰਾ ਪੰਜਾਬ ਨੂੰ ਲੁੱਟ ਤੇ ਕੁੱਟ ਲਿਆ, ਹੁਣ ਸਾਨੂੰ ਕੰਮ ਕਰ ਲੈਣ ਦਿਓ। ਇਹਦੇ ਇਹਦੇ 'ਚ ਐਵੇਂ ਜਿਹੜੀਆਂ ਨਗੋਚਾਂ ਨਾ ਕੱਢਿਆ ਕਰੋ।
ਅੱਛਾ, ਬਾਦਲ ਸਾਹਿਬ ਕਹਿੰਦੇ ਸਰਕਾਰ ਦਿੱਲੀ ਤੋਂ ਚੱਲ ਰਹੀ ਜੀ।
ਇਹਦੀ ਕਿੱਥੋਂ ਚੱਲਦੀ ਸੀ?
ਹਾਂ
ਇਹਦੀ ਕਿੱਥੋਂ ਚੱਲਦੀ ਸੀ? ਕਾਂਗਰਸ ਦੀ ਕਿੱਥੋਂ ਚੱਲਦੀ ਹੈ? ਭਾਜਪਾ ਦੀ ਕਿੱਥੋਂ ਚੱਲਦੀ ਹੈ? ਜੇ ਸਾਡੀ ਦਿੱਲੀਓਂ ਚਲਾਉਂਦੇ ਨੇ ਜਾਂ ਸਾਡੇ ਆਲਾ ਕਮਾਨ ਦਿੱਲੀ ਬੈਠੇ ਨੇ ਕੇਜਰੀਵਾਲ ਸਾਹਿਬ, ਤੁਹਾਡਾ ਕੀ ਢਿੱਡ ਦੁਖਦਾ?
ਜੀ ਹੂੰ
ਉਹਨਾਂ ਜਿੰਨਾ ਕੋਈ ਕੰਮ ਤਾਂ ਕਰਕੇ ਦਿਖਾਓ ਨਾ।
ਜੀ
ਸੱਤ ਦੇ ਸਰੋਂ ਜਮਾ ਕੇ ਦਿਖਾਈ ਹੈ ਨਾ, ਬਾਨਵੇਂ ਵਿਧਾਇਕ ਚੁਣ ਕੇ ਲਿਆਉਣੇ ਕੋਈ ਛੋਟੀ ਗੱਲ ਨਹੀਂ ਹੁੰਦੀ। ਇਹਨਾਂ ਨੂੰ ਵਹਿਮ ਹੈ, ਜੇ ਕੋਈ ਵਹਿਮ ਹੈਗਾ ਮਾੜਾ ਮੋਟਾ ਉਹ ਸਤਾਈ 'ਚ ਵੀ ਕੱਢਾਂਗੇ ਇਹਨਾਂ ਦੇ।
ਅੱਛਾ ਸਿੱਧੂ ਸਾਹਿਬ, ਆਮ ਪਬਲਿਕ ਨੂੰ ਕੀ ਮੈਸੇਜ ਹੈ? ਕਿਉਂਕਿ ਅਗਰ ਆਪਾਂ ਆਪਣੇ ਘਰ ਦੀ ਸਫਾਈ ਕਰਾਂਗੇ, ਆਲਾ ਦੁਆਲਾ ਸਾਫ਼ ਰੱਖਾਂਗੇ, ਤਾਂ ਹੀ ਜਿਹੜਾ ਲੁਧਿਆਣਾ ਦੇ ਪੰਜਾਬ ਹੈ ਉਹ ਸਾਫ਼ ਹੋ ਸਕਦਾ ਹੈ। ਪਬਲਿਕ ਨੂੰ ਕੀ ਮੈਸੇਜ ਹੈ ਜੀ?
ਤੁਹਾਡੇ ਤੁਹਾਡੇ ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੇ ਹਟੀ ਮਾੜਾ ਜਿਹਾ ਕਾਕਾ, ਤੁਹਾਡੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਪਦਾ ਘਰ ਹਰੇਕ ਬੰਦਾ ਐਂ ਸਾਫ਼ ਰੱਖੇ, ਚੌਗਿਰਦਾ ਐਂ ਸਾਫ਼ ਰੱਖੇ, ਤਾਂ ਮੈਂ ਸਮਝਦਾ ਵੀ ਬਿਮਾਰੀ ਨੇੜੇ ਤੇੜੇ ਵੀ ਨਹੀਂ ਆਉਣੀ।
ਜੀ।
ਉਹੀ ਪੈਸਾ ਜਿਹੜਾ ਆਪਾਂ ਡਾਕਟਰਾਂ ਨੂੰ ਲਾਉਣਾ, ਉਹੀ ਪੈਸਾ ਆਪਾਂ ਚੌਗਿਰਦੇ ਦੀ ਸਫਾਈ ਤੇ ਲਾ ਲਈਏ, ਮੈਂ ਸਮਝਦਾ ਵੀ ਸਰੀਰ ਵੀ ਨਵਾਂ ਨਰੋਆ ਰਹੂਗਾ ਤੇ ਲੋਕਾਂ ਨੂੰ ਮੈਸੇਜ ਵੀ ਜਾਊਗਾ ਵੀ ਯਾਰ ਫਲਾਨੇ ਏਰੀਏ ਦੇ ਲੋਕ ਬੜੇ ਸਫਾਈ ਪਸੰਦ ਨੇ, ਬੜੀ ਵਧੀਆ ਸਫਾਈ ਰੱਖਦੇ ਆਸੇ ਪਾਸੇ।
ਸੋ ਬਿਲਕੁਲ MLA ਕੁਲਵੰਤ ਸਿੰਘ ਸਿੱਧੂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਜਿਹੜਾ ਇਹ ਝਾੜੂ ਹੈ, ਜਿਹੜਾ ਚਾਂਦੀ ਦੇ ਵਰਕ ਦੇ ਨਾਲ ਅੱਜ ਜਿਹੜਾ ਮੁੱਠਾ ਇਸ ਦਾ ਤਿਆਰ ਕੀਤਾ, ਕਿ ਇਹ ਸਾਡਾ ਹਥਿਆਰ ਵੀ ਹੈ ਤੇ ਇਹ ਸਾਡਾ ਜਿਹੜਾ ਬਿਲਕੁਲ ਇਸ ਦੇ ਨਾਲ ਜਿਹੜਾ ਪੰਜਾਬ ਹੈ ਸਾਫ਼ ਕੀਤਾ ਜਾਏਗਾ।
ਚਾਂਦੀ ਦਾ ਵਰਕ ਨਹੀਂ, ਚਾਂਦੀ ਠੋਸ ਚੜੀ ਹੋਈ ਹੈ, ਮੁੱਠਾ ਚਾਂਦੀ ਦਾ ਮੁੱਠਾ ਚੜਿਆ ਹੋਇਆ, ਵਰਕ ਨਹੀਂ ਹੈਗਾ।
ਚਾਂਦੀ ਦਾ ਮੁੱਠਾ
ਚਾਂਦੀ ਦਾ ਵਰਕ ਤਾਂ ਸੌ ਰੁਪਏ ਦਾ ਲੱਗ ਜਾਂਦਾ, ਇਹ ਤਾਂ ਖਾਸਾ ਪੈਸਾ ਲੱਗਿਆ।
ਨਹੀਂ, ਉਹ ਕਮਲ ਜੀ ਕਹਿੰਦੇ ਚਾਂਦੀ ਦਾ ਵਰਕ ਹੈ ਜੀ ਤਾਂ।
ਹਾਂ, ਖਾਸਾ ਪੈਸਾ ਲੱਗਿਆ ਹਥਿਆਰ ਤੇ।
ਸੋ ਬਿਲਕੁਲ ਸੁਰਿੰਦਰ ਕਲਿਆਣ ਜੀ ਵੀ ਸਾਡੇ ਨਾਲ ਗੱਲਬਾਤ ਉਹ ਕਰ। ਕਲਿਆਣ ਸਾਹਿਬ, ਜਿਹੜਾ ਅੱਜ ਸਫਾਈ ਮੁਹਿੰਮ ਹੈ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ ਜੀ?
ਸਰਦਾਰ ਕੁਲਵੰਤ ਸਿੰਘ ਸਿੱਧੂ ਜੀ MLA ਸਾਹਿਬ, ਜਿਹੜੇ ਕਿ ਗਰੀਬਾਂ ਦੀ ਦਿਲਾਂ ਦੀ ਧੜਕਣ ਆ ਆਤਮ ਨਗਰ ਹਲਕੇ ਦੀ ਜਾਨ ਆ, ਉਹਨਾਂ ਵੱਲੋਂ ਤੁਸੀਂ ਸਾਫ਼ ਦੇਖ ਰਹੇ ਹੋ ਅੱਜ ਰੋਡ ਤੇ ਉੱਤਰ ਕੇ ਝਾੜੂ ਹੱਥ 'ਚ ਫੜ ਕੇ ਸਫਾਈ ਕ- ਕੀਤੀ ਜਾ ਰਹੀ ਹੈ।
ਜੀ,
ਜਦ ਕਿ ਕਿ ਪਹਿਲਾਂ ਦੇ ਜਿਹੜੇ ਵਿਧਾਇਕ ਰਹੇ ਨੇ, ਪਹਿਲਾਂ ਦੀ ਪਾਰਟੀ ਦੇ ਐਮਐਲਏਜ਼ ਰਹੇ ਆ, ਕਿਸੇ ਨੇ ਝਾੜੂ ਨਹੀਂ ਫੜੀ, ਕਿਸੇ ਨੇ ਸਫਾਈ ਨਹੀਂ ਕੀਤੀ ਆ। ਪਰ ਇੱਥੇ MLA ਆਪ ਗਲੀਆਂ ਵਿੱਚ ਜਾ ਕੇ, ਇਸ ਵਾਰਡ ਨੰਬਰ ਸੰਤਾਲੀ ਵਿੱਚ ਸ਼ੁਰੂਆਤ ਹੋਈ ਆ, ਸਾਰੇ ਪਾਸੇ ਜਾ ਜਾ ਕੇ ਹਰ ਵਾਰਡ ਵਿੱਚ ਸਫਾਈ ਕਰਾ ਰਹੇ ਨੇ।
ਅੱਛਾ, ਬਿਆਲੀ ਡਿਗਰੀ ਦਾ ਟੈਂਪਰੇਚਰ ਹੈ, ਕੋਈ ਵੀ ਆਪਣੇ ਘਰਾਂ ਚੋਂ ਬਾਹਰ ਨਹੀਂ ਨਿਕਲ ਰਿਹਾ ਤੇ ਤੁਸੀਂ ਵੀ ਨਿਕਲੇ ਹੋ ਤੇ ਸਿੱਧੂ ਸਾਹਿਬ ਵੀ ਅੱਜ ਨਿਕਲੇ।
ਬਿਲਕੁਲ, ਇਹ ਸੇਵਾ ਹੈਗੀ। ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ, ਸੇਵਾ ਦਾ ਮਿਸ਼ਨ ਆ। ਆਮ ਆਦਮੀ ਪਾਰਟੀ ਦਾ ਜਿਹੜਾ ਨਿਸ਼ਾਨ ਝਾੜੂ ਆ, ਝਾੜੂ ਲੈ ਕੇ ਅਸੀਂ ਅੱਜ MLA ਸਾਹਿਬ ਵੀ ਬਤੌਰੇ ਅ, ਇੱਥੇ ਵਾਰਡ ਦੇ ਅ, ਸੇਵਾਦਾਰ ਹੁੰਦੇ ਹੋਏ ਅਸੀਂ ਵੀ ਝਾੜੂ ਲੈ ਕੇ ਸਫਾਈ ਕਰ ਰਹੇ ਹਾਂ।
ਸੋ ਪਬਲਿਕ ਨੂੰ ਕੀ ਮੈਸੇਜ ਹੈ ਜੀ?
ਪਬਲਿਕ ਨੂੰ ਮੈਸੇਜ ਆ, ਸਫਾਈ ਸਾਰੇ ਕਰੋ, ਆਪਣੇ ਆਪਣੇ ਘਰਾਂ ਦੀ ਜਿਹੜੀ ਸਫਾਈ ਆ, ਸਫਾਈ ਜ਼ਰੂਰੀ ਆ। ਸਫਾਈ ਨਾਲ ਆ- ਆਉਣ ਵਾਲੇ ਜਿਹੜਾ ਗਰਮੀ ਦਾ ਟੈਂਪਰੇਚਰ ਆ, ਉਹਦੇ ਨਾਲ ਬਿਮਾਰੀ ਘਟੂਗੀ ਤੇ ਜਿਹੜਾ ਕੂੜਾ ਆਉਂਦਾ ਉਹ ਡਸਟਬਿਨ 'ਚ ਪਾਣ, ਆਪਣੇ ਘਰਾਂ ਦੇ ਸਾਹਮਣੇ ਸਫਾਈ ਰੱਖਣ।
ਸੋ ਬਿਲਕੁਲ ਸੋ ਬਿਲਕੁਲ ਸੁਰਿੰਦਰ ਕਲਿਆਣ ਜੀ ਨਾਲ ਗੱਲਬਾਤ ਕੀਤੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਇਲਾਕੇ ਨੂੰ ਸਾਫ਼ ਸੁਥਰਾ ਕਰਨ ਦੇ ਲਈ ਜਿਹੜੇ ਲਗਾਤਾਰ ਜਿਹੜੇ ਯਤਨ ਨੇ ਜਾਰੀ ਨੇ ਤੇ ਜਿਹੜੇ ਨੌਜਵਾਨ ਨੌਜਵਾਨੀ ਸਾਡੇ ਨਾਲ ਹੈ, ਯੂਥ ਨਾਲ ਹੈ। ਸਰ, ਕੀ ਕਹਿਣਾ ਚਾਹੋਗੇ, ਜਿਹੜਾ ਇਲਾਕੇ ਦਾ ਵਿਕਾਸ ਵਿਕਾਸ ਵੀ ਕੀਤਾ ਜਾ ਰਿਹਾ ਹੈ, ਸਫਾਈ ਵੀ ਕੀਤੀ ਜਾ ਰਹੀ ਹੈ?
ਅੱਜ ਵਾਰਡ ਨੰਬਰ ਸੰਤਾਲੀ ਸਾਡੇ ਮਾਣਯੋਗ ਕੁਲਵੰਤ ਸਿੰਘ ਸਿੱਧੂ ਜੀ ਦੁਆਰਾ ਜੋ ਸਫਾਈ ਅਭਿਆਨ ਚਲਾਇਆ ਗਿਆ, ਵਾਰਡ ਨੰਬਰ ਸੰਤਾਲੀ ਵਿੱਚ ਡਾਕਟਰ ਅੰਬੇਡਕਰ ਵਿੱਚ ਚਲਾ ਰਿਹਾ, ਤੁਸੀਂ ਆਪ ਦੇਖ ਸਕਦੇ ਹੋ।
ਜੀ।
ਬਿਆਲੀ ਡਿਗਰੀ ਗਰਮੀ ਦੇ ਇੰਨੇ ਤਾਪਮਾਨ ਵਿੱਚ MLA ਸਾਹਿਬ ਖੁਦ ਆਪ, ਕੌਂਸਲਰ ਸਾਹਿਬ ਵੀ, ਕਲਿਆਣ ਸਾਹਿਬ ਵੀ ਆਪ ਝਾੜੂ ਲੈ ਕੇ ਸਫਾਈ ਕਰਨ ਉਤਰੇ ਆ ਸੜਕਾਂ ਤੇ। ਤੇ ਅਸੀਂ ਕੱਲੀ ਮੇਨ ਸੜਕਾਂ ਦੀ ਨਹੀਂ, ਅੰਬੇਡਕਰ ਨਗਰ ਦੀ ਵਿੱਚ ਜਿਹੜੀਆਂ ਭੀੜੀਆਂ ਗਲੀਆਂ ਪੈਂਦੀਆਂ ਨੇ, ਉਹਨਾਂ ਦੇ ਅੰਦਰ ਜਾ ਕੇ ਮੁਕੰਮਲ ਤੌਰ ਤੇ ਚੰਗੀ ਤਰ੍ਹਾਂ ਸਫਾਈ ਕਰਵਾਈ ਜਾ ਰਹੀ ਹੈ।
ਤੇ ਆਮ ਲੋਕਾਂ ਨੂੰ ਕੀ ਮੈਸੇਜ ਹੈ, ਕਿਉਂਕਿ ਜੇ ਆਪਾਂ ਆਲਾ ਦੁਆਲਾ ਸਾਫ਼ ਰੱਖਾਂਗੇ ਤਾਂ ਹੀ ਲੁਧਿਆਣਾ ਸਾਫ਼ ਹੋਊਗਾ ਜੀ।
ਆਮ ਲੋਕਾਂ ਨੂੰ ਵੀ ਇਹੀ ਮੈਸੇਜ ਆ ਕਿ ਉਹ ਸਾਡਾ ਸਹਿਯੋਗ ਕਰਨ, MLA ਸਾਹਿਬ ਦਾ ਸਹਿਯੋਗ ਕਰਨ। ਜਿਵੇਂ ਕਿ MLA ਸਾਹਿਬ ਆਪ ਛੋਟੀ ਤੋਂ ਛੋਟੀ ਚੀਜ਼ ਨੋਟਿਸ ਕਰਕੇ ਉਹਦੀ ਸਫਾਈ ਕਰਵਾ ਰਹੇ ਆ, ਤੇ ਉਹ ਵੀ ਆਪਣਾ ਆਲਾ ਦੁਆਲਾ, ਆਪਣੇ ਘਰ ਦੇ ਬਾਹਰ ਚੰਗੀ ਤਰ੍ਹਾਂ ਸਫਾਈ ਰੱਖਣ ਤੇ ਆਪਣੀ ਸਾਫ਼ ਸੁਥਰੀ ਦਾ ਧਿਆਨ ਰੱਖਣ। ਜੇ ਆਪਾਂ ਆਪਣੀ ਸਾਫ਼ ਸਫਾਈ ਦਾ ਧਿਆਨ ਰੱਖਾਂਗੇ, ਆਪਾਂ ਆਉਣ ਵਾਲੀ ਬਿਮਾਰੀਆਂ ਤੋਂ ਵੀ ਰਾਹਤ ਪਾ ਸਕਦੇ ਹਾਂ।
ਸੋ ਬਿਲਕੁਲ ਕੌਂਸਲਰ ਬੇਟਾ ਕਲਿਆਣ ਸਾਹਿਬ ਨਾਲ ਜਿਹੜੀ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਅਗਰ ਅਸੀਂ ਆਪਣੇ ਇਲਾਕੇ ਦਾ ਸਾਫ਼ ਰੱਖਾਂਗੇ, ਸਫਾਈ ਰੱਖਾਂਗੇ ਤਾਂ ਤਾਂ ਹੀ ਜਿਹੜਾ ਲੁਧਿਆਣੇ ਦਾ ਤੇ ਪੰਜਾਬ ਦੀ ਜਿਹੜੀ ਸਫਾਈ ਹੈ, ਸਾਫ਼ ਸਫਾਈ ਉਹ ਹੋ ਸਕਦੀ। ਸੋ ਬਿਲਕੁਲ ਹੋਰ ਅਪਡੇਟ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।